ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਾਂ ਛੱਡਤੀ ਮੋਟਰ, ਕਣਕ ਨੂੰ ਆਪਾਂ ਦੂਜਾ ਪਾਣੀ ਲੱਗ ਗਏ ਆ ਲਾਉਣ। ਤੇ ਅੱਜ ਅਜੇ ਆਪਾਂ ਦੂਜਾ ਦਿਨ ਹੀ ਆ ਚਲਾਈ ਨੂੰ, ਤੇ ਚੱਲਦੀ ਆ ਮੋਟਰ ਆਪਣੀ। ਤੇ ਦੇਖੋ, ਤੇ ਆਹ ਪੋਜੀਸ਼ਨ ਦੀ ਆ ਆਪਣੀ ਕਣਕ। ਦੇਖੋ, ਇਹ ਵਾਹਣ ਨਾ ਡਾਕਰ ਆ, ਤੇ ਰਵੇਸਲਾ ਜਿਹਾ ਹੀ ਆ। ਤੇ 3 ਕੁ ਕਿੱਲੇ ਕੱਲ੍ਹ ਕਰਤੇ ਸੀ, ਬਸ 3, 3.5 ਕਿੱਲੇ ਰਾਤ ਦੀ ਕੱਲ੍ਹ ਦੀ ਚੱਲ ਗਈ। ਤੇ ਬਸ ਆਪਣੇ 2-2.5 ਕਿੱਲੇ ਅੱਜ ਭਰ ਦੂਗੀ। ਬਸ ਕੱਲ੍ਹ ਨੂੰ ਇੱਥੇ 8-9 ਕਿੱਲੇ ਹੋ ਜਾਣਗੇ। ਤੇ ਆਹ ਆਪਣੀ ਕਣਕ ਆ ਵੀ, ਆਹ ਵੱਟ ਤੇ ਹਲਦੀ ਆ, ਹਲਦੀ ਤਾਂ ਜਮਾਂ ਗਈ ਸੁੱਕ, ਹੁਣ ਇਹਨੂੰ ਵੱਢ ਦਾਂਗੇ, ਬਸ ਮੂਹਰੇ ਪੱਟ ਲਾਂਗੇ। ਹੁਣ ਆਹ ਪੋਜੀਸ਼ਨ ਦੀ ਕਣਕ ਆ। ਇੱਧਰ ਆਹ 2 ਕਿੱਲੇ ਭਰ ਗਏ ਸੀ ਕਣਕ ਦੇ। ਇੱਕ ਬੰਗਲੇ ਬਹੁਤ ਆ, ਜਿੱਥੇ ਪਾਣੀ ਆਉਂਦਾ ਦੇਖੋ ਕਿਵੇਂ ਬੰਗਲੇ ਹੀ ਬੰਗਲੇ ਹੋ ਜਾਂਦੇ ਆ। ਇੱਕ ਉਹ ਕਾਲੀਆਂ ਜਿਹੀਆਂ ਚੁੰਝਾਂ ਵਾਲੇ ਆ, ਦੇਖੋ ਕਿੰਨਾ ਬੰਗਲਾ ਹੈ। ਹੰਡਾਂ ਤਾਂ ਡਾਉਂਦੇ ਆ ਅਸੀਂ, ਫੇਰ ਆ ਜਾਂਦੇ ਆ ਵਿੱਚ ਹੀ। ਇਹ ਬੜਾ ਗਾਹ ਪਾਉਂਦੇ ਆ। ਇਹ ਕਣਕ ਨੂੰ ਐਂ ਲਤੜ ਜੇ ਦਿੰਦੇ ਆ, ਦੇਖੋ, ਆਹ ਦੇਖੋ, ਐਂ ਆ ਪੜਾਕੇ ਪੜੂਕੇ ਜੇ ਵੀ ਚਲਾਇਆ, ਪਟਾਸ ਆ, ਪਰ ਨਹੀਂ, ਫੇਰ ਆ ਜਾਂਦੇ ਆ ਪਾਣੀ 'ਚ। ਤੇ ਰਲ ਹੀ ਗਈ ਕਣਕ ਨਾਲ, ਜਾਣੀ ਕਿ ਪਹਿਲਾਂ ਤਾਂ ਅਸੀਂ ਵਿਰਲੀ ਜਿਹੀ ਵਿੱਚ ਛਿੱਟਾ ਦਿੱਤਾ ਸੀ ਪਾਣੀ ਨਾਲ ਭਰ ਕੇ, ਕਿਉਂਕਿ ਰੂਟਾਵੇਟਰ ਦੀ ਸੀ, ਪਰ ਰਲ ਗਈ, ਹੁਣ ਤਾਂ ਇੱਕੋ ਜਿੱਕੀ ਹੋ ਗਈ। ਤੇ ਚੱਲਦਾ ਪਾਣੀ। ਆਹ ਆਪਣੀ ਝੋਨਾ ਖੜੇ ਦੀ ਵੀ ਸਰ੍ਹੋਂ ਲਾਈ ਵੀ ਆ, ਦੇਖੋ। ਸਾਗ ਉਦੋਂ ਦਾ ਖਾਂਦੇ ਆ, ਇਹ ਝੋਨਾ ਨਿਸਰਦਾ ਸੀ ਜਦੋਂ ਦਾ ਇਹ ਸਾਗ ਖਾਂਦੇ ਆ। ਇਹ ਰਾਹ ਦੇ ਨਾਲ ਐ ਖਾਲ ਦੇ ਨਾਲ ਲਾ ਦਈਦੀ ਆ, ਹਰ ਇੱਕ ਸਾਲ ਹੀ ਆਪਾਂ। ਤੇ ਪਾਣੀ ਚੱਲਦਾ ਤੇ ਬਸ ਅੱਜ ਲੱਗ ਜੂ, ਵੱਜੂ ਨੇੜ ਇਹ। ਤੇ ਕੱਲ੍ਹ ਨੂੰ ਕਿੱਲਾ ਕੁ ਰਹਿੰਦਾ ਉਧਰੋਂ ਮੁੱਢੋਂ, ਉਹ ਕਿੱਲਾ ਕੱਲ੍ਹ ਨੂੰ ਕਰ ਦਾਂਗੇ। ਅੱਜ ਬਸ ਬੰਦ ਹੀ ਕਰਾਂਗੇ ਰਾਤ ਨੂੰ, ਕਿਉਂਕਿ ਰਾਤ ਨੂੰ ਵੱਧ ਚੱਲ ਜਾਂਦੀ ਆ ਫਿਰ। ਬਸ ਦਿਨੇ ਦਿਨੇ ਭਰ ਜੂ, ਕੱਲ੍ਹ ਨੂੰ ਕਿੱਲਾ ਕੁ ਉਹ ਸਾਜਰੇ ਆ ਕੇ ਚਲਾ ਦਾਂਗੇ, ਬਸ ਕੱਲ੍ਹ ਨੂੰ ਭਰ ਜੂ। ਬਸ ਲੱਗ ਗਿਆ ਇਹ ਖੇਤ ਆਪਣਾ, ਉਧਰ ਦਾ ਡਾਕਰ ਵਾਹਣ ਆ, ਉਧਰ ਨਹੀਂ ਹਜੇ ਲਾਉਂਦੇ। ਇਹ ਮੰਗਦੀ ਸੀ ਪਾਣੀ, ਅੜੀ ਜਿਹੀ ਪਈ ਸੀ, ਹੁਣ ਇਹ ਪਾਣੀ ਨਾਲ ਹੀ ਫੁਰਨੀ ਆ ਕਣਕ। ਤੇ ਬਸ ਬਣ ਜੂਗੀ ਹੁਣ। ਆਹ ਲਾਈਨ ਕੱਲ੍ਹ ਹੋ ਗਈ ਸੀਗੀ। ਹਾਂ ਜੀ, ਇਹ ਵੀ ਦੇਖੋ ਐ ਬੰਗਲੇ ਜਿਹੇ ਵਿੱਚ ਕਰ ਗਏ।
ਦੇਖੋ ਜਿਵੇਂ ਜਿਵੇਂ ਪਾਣੀ ਲੱਗਿਆ, ਦੇਖੋ ਕਣਕ ਫਿੱਕਣ ਲੱਗ ਗਈ। ਇਹਨੂੰ ਅੱਜ ਲੱਗਦਾ ਆਹ ਤੇ ਜਿਵੇਂ ਹੁਣ ਉੱਤੋਂ ਜਿਹਾ ਬੁਝੀ ਜੀ ਪਈ ਆ, ਹੁਣ ਇਹ ਪਾਣੀ ਨਾਲ ਸੈੱਟ ਹੋ ਜਾਣੀ ਆ। ਆਹ ਤੇ ਹੁਣ ਇਹ ਕਿਆਰੇ 'ਚ ਹੀ ਪੈਂਦਾ, ਇਹ ਕਿੱਲੇ 'ਚ ਹੀ ਪਾਣੀ ਹੁਣ। ਆਹ ਦੇ ਆਹ ਕਿੱਲੇ 'ਚ ਹੀ ਪੈਂਦਾ ਪਾਣੀ। ਬਸ ਅੱਜ ਵੱਜੂ ਨੇੜੇ ਇਹ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਹਾਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰੇ ਜਣੇ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।